ਟਿਸ਼ੂ ਔਰਗੈਂਜ਼ਾ ਦੀ ਸ਼ਰਟ ਰਹੇਗੀ ਟੈਬੀ, ਇਸ ਦੇ ਨਾਲ ਬਾਟਮ ਰਹੇਗੀ। ਹੈਂਡ ਵਰਕ ਹੋਇਆ ਬਾਟਮ ਤੇ ਵੀ, ਬਾਜ਼ੂ ਤੇ ਵੀ, ਸ਼ਰਟ ਤੇ ਵੀ। ਦੁਪੱਟਾ ਔਰਗੈਂਜ਼ਾ ਦਾ ਰਹੇਗਾ। ਹੈਂਡ ਵਰਕ ਸੂਟ ਆ। ਪ੍ਰਾਈਸ ਇਹਨਾਂ ਸੂਟਾਂ ਦਾ 2799, ਫ੍ਰੀ ਸ਼ਿਪਿੰਗ। ਨੈਕਸਟ ਇਹ ਆਪਣੇ ਕੋਲ ਟੈਬੀ ਆਲ ਓਵਰ ਸੂਟ ਰਹੇਗਾ, ਹੈਂਡ ਵਰਕ ਹੋਇਆ ਕੰਪਲੀਟ, ਚਨੋਨ ਦਾ ਨਾਲ ਦੁਪੱਟਾ ਰਹੇਗਾ। ਇਸ ਸੂਟ ਦਾ ਪ੍ਰਾਈਸ ਹੈ 2250, ਫ੍ਰੀ ਸ਼ਿਪਿੰਗ। ਇਹ ਵਾਲਾ ਸੂਟ ਵੀ ਨੈਚੁਰਲ ਕਰੇਪ ਦਾ ਰਹੇਗਾ, ਚਨੋਨ ਦਾ ਨਾਲ ਦੁਪੱਟਾ ਰਹੇਗਾ, ਫੋਰ ਸਾਈਡ ਦੁਪੱਟੇ ਤੇ ਲੈਸ ਮਿਲੂਗੀ, ਹੈਂਡ ਵਰਕ ਹੋਇਆ ਸੂਟ ਤੇ। ਇਹ ਸੂਟ ਦਾ ਪ੍ਰਾਈਸ ਰਹੇਗਾ 3000, ਫ੍ਰੀ ਸ਼ਿਪਿੰਗ। ਨੈਕਸਟ ਹੈ ਜੀ ਆਪਣੇ ਕੋਲ ਇਹ ਕਾਟਨ ਦੇ ਆਲ ਓਵਰ ਪ੍ਰਿੰਟਡ ਸੂਟ ਰਹੇਗਾ। ਤੁਸੀਂ ਇਹ ਨਾਰਮਲ ਪਣੇ 'ਚ 5 ਮੀਟਰ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਵੱਡਾ ਪਣਾ ਬਾਈ ਕਰਨਾ ਤਾਂ 3.5 ਮੀਟਰ ਵੱਡੇ ਪਣੇ ਦਾ ਵੀ ਤੁਹਾਨੂੰ ਮਿਲ ਜਾਏਗਾ। ਇਸ ਸ਼ਰਟ ਤੇ ਐਮਬ੍ਰੋਇਡਰੀ ਹੋਈ ਆ, ਔਰਗੈਂਜ਼ਾ ਦਾ ਪੈਚ ਲਗਾ ਕੇ ਉੱਤੇ ਵਰਕ ਕੀਤਾ ਗਿਆ ਘੇਰੇ ਤੇ ਐਂਡ ਸਲੀਵਸ ਤੇ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 750, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰਾ WhatsApp number mention ਆ, ਤੁਸੀਂ ਉਸ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਹ ਵਾਲਾ ਸੂਟ ਰਹੇਗਾ ਟੈਬੀ ਸਿਲਕ ਚ, ਆਲ ਓਵਰ ਸੂਟ ਰਹੇਗਾ, ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਫੋਰ ਸਾਈਡ ਕਟਵਰਕ ਰਹੇਗੀ ਦੁਪੱਟੇ ਤੇ ਔਰ ਇਸ ਦੇ ਸਲੀਵਸ ਤੇ, ਬਾਟਮ ਤੇ, ਨੈਕ ਤੇ ਐਮਬ੍ਰੋਇਡਰੀ ਮਿਲੇਗੀ। ਪ੍ਰਾਈਸ ਇਹਨਾਂ ਸੂਟਾਂ ਦਾ 3000, ਫ੍ਰੀ ਸ਼ਿਪਿੰਗ। ਇਹ ਵਾਲੇ ਸੂਟ ਆਪਾਂ ਦੁਬਾਰਾ ਰੀਸਟਾਕ ਕੀਤਾ ਹੋਇਆ, ਐਨੀ ਕਲਰ ਆਪਸ਼ਨ ਆਲਸ ਅਵੇਲੇਬਲ ਹੈ। 5 ਮੀਟਰ ਬਨਾਰਸੀ ਦਾ ਫੈਬਰਿਕ ਰਹੇਗਾ, ਬੂਟੀ ਚਨੂਨ ਦੁਪੱਟਾ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 2499, ਫ੍ਰੀ ਸ਼ਿਪਿੰਗ 'ਚ ਤੁਸੀਂ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰੈਡੀ ਹੁੰਦੇ ਨੇ। ਨੈਕਸਟ ਇਹ ਆਪਣੇ ਕੋਲ ਔਰਗੈਂਜ਼ਾ ਦਾ, ਸੌਫਟ ਔਰਗੈਂਜ਼ਾ ਦੀ ਸ਼ਰਟ ਰਹੇਗੀ, ਮਿਰਰ ਵਰਕ ਰਹੇਗਾ, ਗੋਟਾ ਪੱਤੀ। ਇਸ ਦੀ ਜੋ ਲੈਂਥ ਰਹੇਗੀ ਉਹ 47 ਰਹੇਗੀ। ਬਾਟਮ ਇਸ ਦੇ ਨਾਲ 3 ਮੀਟਰ ਮਿਲੇਗੀ ਸਤੋਨ ਦੀ। ਦੁਪੱਟਾ ਸ਼ਫੋਨ ਦਾ ਰਹੇਗਾ ਪਿਓਰ ਦਾ। 2099, ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਨੈਕਸਟ ਇਹ ਆਪਣੇ ਕੋਲ ਸੌਫਟ ਕਰੇਪ ਸਿਲਕ ਦਾ ਪਾਕਿਸਤਾਨੀ ਪ੍ਰਿੰਟ ਰਹੇਗਾ, ਮਿਰਰ ਵਰਕ ਹੋਇਆ, ਬੈਕ ਪਲੇਨ ਰਹੇਗੀ, ਸਲੀਵਸ ਹਾਫ ਰਹੇਗੀ, ਲੈਂਥ ਇਸ ਦੀ 46 ਰਹੇਗੀ। ਬਾਟਮ ਇਸ ਨਾਲ 3 ਮੀਟਰ ਸਤੂਨ ਦੀ ਰਹੇਗੀ, ਸ਼ਫੋਨ ਦਾ ਦੁਪੱਟਾ ਰਹੇਗਾ। ਪ੍ਰਾਈਸ ਰਹੇਗਾ 1845, ਫ੍ਰੀ ਸ਼ਿਪਿੰਗ। Thank you.